ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਤ ਦੀ ਸਰਦੀ ਪੈ ਰਹੀ ਹੈ ਇਸ ਵੇਲੇ। ਅੱਜ ਵੀ ਮੌਸਮ ਵਿਭਾਗ ਨੇ ਕਿਹਾ ਵੀ ਸਰਦੀ ਤੋਂ ਧਿਆਨ ਰੱਖੋ। ਬਹੁਤ ਹੀ ਆਮ ਗਲਤੀਆਂ ਲੋਕੀ ਬਾਰ-ਬਾਰ ਕਰ ਰਹੇ ਹੈ, ਬਾਰ-ਬਾਰ ਕਹਿਣ ਦੇ ਬਾਵਜੂਦ ਵੀ। ਦੁਬਾਰਾ ਮੈਂ ਸਾਰੀਆਂ ਗੱਲਾਂ ਦੱਸੂੰਗਾ ਅੱਜ ਦੁਬਾਰਾ ਜਿਹੜੀਆਂ ਤੁਸੀਂ ਕਰ ਰਹੇ ਹੋ। ਮੇਨ ਇਹ 'ਚ ਇੱਕ ਗੱਲ ਮੈਂ ਜ਼ਰੂਰੀ ਦੱਸਣੀ ਹੈ ਵੀ ਜਿਹੜਾ ਤਾਜ਼ੇ ਸੂਏ ਪਸ਼ੂ ਨੇ ਉਹਨਾਂ 'ਚ ਗਿੱਲੇ ਦਾਣੇ ਦਾ ਕੀ ਨੁਕਸਾਨ ਹੋ ਰਿਹਾ, ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ, 10 ਤੋਂ 15 ਦਿਨ ਦੀ ਠੰਡ ਰਹਿ ਗਈ ਹੈ, ਹਲੇ ਵੀ ਲੋਕ ਪਰਾਲੀ ਨਹੀਂ ਪਾ ਰਹੇ ਪਸ਼ੂਆਂ ਥੱਲੇ। ਜੇ ਪਰਾਲੀ ਨਹੀਂ ਪਾਉਂਗੇ ਪਸ਼ੂ ਬਿਮਾਰ ਹੋਣਗੇ ਹੀ ਹੋਣਗੇ। ਪਰਾਲੀ ਪਾਉਣੀ ਬਹੁਤ ਜ਼ਰੂਰੀ ਹੈ। ਗੱਦੇ ਠੰਡੇ ਹੁੰਦੇ ਆ, ਗਿੱਲੇ ਹੁੰਦੇ ਆ। ਨੰਬਰ 2, ਲੋਕ ਹਲੇ ਵੀ ਹੀਟਰ ਨਹੀਂ ਲਾਉਂਦੇ ਹੈਗੇ। ਧੂਣੀ ਨਾਲ ਧੂੰਆਂ ਹੋ ਜਾਂਦਾ ਹੈ, ਘੰਟਾ ਦੋ ਘੰਟੇ ਸੇਕ ਆ ਜਾਂਦਾ ਹੈ। ਰਾਤ ਨੂੰ ਸਰਦੀ 12, 1, 2 ਵਜੇ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਤੁਸੀਂ ਬਾਹਰ ਨਿਕਲ ਕੇ ਦੇਖੋ ਕਿੰਨੀ ਜ਼ਿਆਦਾ ਧੁੰਦ ਹੈ ਨਾ, ਬਹੁਤ ਜ਼ਿਆਦਾ ਬਿਮਾਰ। ਦੁੱਧ ਬੜੀ ਤੇਜ਼ੀ ਨਾਲ ਘਟਾ ਰਹੀਆਂ ਮੱਝਾਂ ਦਾ ਬੁਰਾ ਹਾਲ ਹੈ, ਬਹੁਤ ਤੇਜ਼ੀ ਨਾਲ ਦੁੱਧ ਘਟਾ ਰਹੀਆਂ। ਤੀਜੀ ਗੱਲ, ਪਸ਼ੂਆਂ ਨੂੰ ਊਰਜਾ ਦੀ ਬਹੁਤ ਜ਼ਿਆਦਾ ਲੋੜ ਹੈ ਇਸ ਮੌਸਮ 'ਚ। ਕੈਲਸ਼ੀਅਮ ਫਾਸਫੋਰਸ ਦੀ ਬਹੁਤ ਜ਼ਿਆਦਾ ਲੋੜ ਹੈ ਆਪਣਾ ਟੈਂਪਰੇਚਰ ਜਿਹੜਾ ਹੈਗਾ, ਤਾਪਮਾਨ ਸਰੀਰ ਦਾ ਸਹੀ ਰੱਖਣ ਵਾਸਤੇ। ਉਹਦੇ ਵਾਸਤੇ ਕੀ ਹੈ, ਖੁਰਲੀਆਂ ਖਾਲੀ ਨਾ ਹੋਣ, FEED ਵਧਾ ਦਿਓ। ਜਿਹੜੇ ਤੁਹਾਡੇ ਚੰਗੇ ਪਸ਼ੂ ਨੇ ਉਹਨਾਂ 'ਚ ਤੁਸੀਂ 1 ਕਿਲੋ ਗੁੜ ਸਵੇਰੇ, 1 ਕਿਲੋ ਤੱਕ ਸ਼ਾਮ ਨੂੰ ਦੇ ਸਕਦੇ ਹੋ, ਪਰ ਨਾਲ ਬਫਰ ਦੇਣਾ ਜ਼ਰੂਰੀ ਹੈ। 100 ਗ੍ਰਾਮ ਗੁੜ ਦੇ ਸਕਦੇ ਹੋ, ਸ਼ੀਰਾ ਦੇ ਸਕਦੇ ਹੋ, ਸ਼ੱਕਰ ਦੇ ਸਕਦੇ ਹੋ। ਮਾਤਰਾ ਸਹੀ ਨਹੀਂ ਦੇ ਰਹੇ ਅਸੀਂ। ਪਾਈਆ ਅੱਧ ਪਾ ਦੇ ਕੇ ਅਸੀਂ ਕਹਿ ਦਿੰਦੇ ਹਾਂ, ਕੁਛ ਨਹੀਂ ਹੋਣਾ ਪਾਈਆ ਅੱਧ ਪਾ ਦੇਣ ਨਾਲ। ਬਾਈਪਾਸ ਫੈਟ ਹੈ, ਮਤਲਬ ਕਿ ਪਾਈਆ ਤੱਕ ਬਾਈਪਾਸ ਫੈਟ ਦੇ ਸਕਦੇ ਹੋ। ਕਿਲੋ 1.5 ਕਿਲੋ ਗੁੜ ਰੋਜ਼ ਦਾ ਦੇ ਸਕਦੇ ਹੋ, ਸ਼ੱਕਰ ਦੇ ਸਕਦੇ ਹੋ। ਕੁਛ ਗਰਮੀ ਹੁਣ ਤਾਂ ਗਰਮ ਦੀ, ਜੇ ਗਰਮ ਹੈ ਵੀ ਹੈ ਤਾਂ ਹੁਣ ਤਾਂ ਵਾਕਈ ਗਰਮ ਦੇਣ ਦੀ ਲੋੜ ਹੈ। ਚੌਥੇ ਨੰਬਰ ਤੇ ਜਦੋਂ ਗੁੜ ਦੇਣਾ, ਬਫਰ ਦੇਣਾ ਨਾਲ, ਤਾਂ ਲਾਈਵ ਯੀਸਟ ਜ਼ਰੂਰ ਦੇਣਾ। 10 gram, 15 gram, 20 gram live yeast ਦੇਣਾ ਤਾਂ ਕਿ ਪਸ਼ੂ ਨੂੰ ਬਰਸੀਮ ਕਰਕੇ ਜਾਂ ਉਹਦੇ ਕਰਕੇ ਮੋਕ ਨਾ ਲੱਗੇ। ਪੰਜਵੀਂ ਗੱਲ, ਜਿਹੜਾ ਅੱਜ ਦਾ ਵਿਸ਼ਾ ਉਹ ਇਹ ਹੈ ਵੀ ਦੇਖੋ ਸਮੱਸਿਆ ਕੀ ਹੈ, ਬਹੁਤ ਸਾਰੇ ਪਸ਼ੂ ਤਾਜ਼ੇ ਸੂਏ ਹੋਏ ਹੈ। ਹਲੇ ਵੀ ਪੰਜਾਬ 'ਚ ਲੇਟੀ, ਦਲੀਆ, ਮਤਲਬ ਕਿ ਵੜੇਵੇਂ, ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਰਿਵਾਜ ਹੈ। ਸੰਤੁਲਿਤ ਆਹਾਰ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ। ਮੈਂ ਬਾਰ-ਬਾਰ ਕਹਿਣਾ ਨਾ, ਮਸਲੇ ਇਹ ਦਵਾਈਆਂ ਵਾਲੇ ਨਹੀਂ, ਖੁਰਾਕ ਵਾਲੇ ਹੈ, ਤੇ ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੋਣੇ। ਸੋ ਉਹਦੇ ਵਾਸਤੇ ਕੀ ਹੈ ਵੀ ਗਿੱਲਾ ਦਾਣਾ ਹੁਣ ਬਹੁਤ ਹੋ ਗਿਆ, ਅਸੀਂ ਬੰਦ ਕਰੀਏ। ਮੈਂ ਪਹਿਲਾਂ ਵੀ 2-3 ਮਹੀਨੇ ਪਹਿਲਾਂ ਵੀਡੀਓ ਪਾਈ ਸੀ, ਬਹੁਤ ਲੋਕੀ ਇਹਦਾ ਵਿਰੋਧ ਕਰਦੇ ਆ, ਨਹੀਂ ਜੀ ਨਹੀਂ, ਇਹ ਬੰਦ ਕਰਨਾ ਪੈਣਾ। ਜਿਹੜਾ ਤੁਸੀਂ ਦਾਣਾ ਭਿਉਂ ਕੇ ਪਾਉਣੇ ਹੋ, ਖਾਸ ਕਰਕੇ ਮੱਝਾਂ ਦੇ ਵਿੱਚ, ਉਹਦੇ ਦੋ ਵੱਡੇ ਨੁਕਸਾਨ ਹੈ। ਇੱਕ, ਤੇਜ਼ਾਬੀਪਣ ਬਹੁਤ ਜ਼ਿਆਦਾ ਵੱਧਦਾ ਹੈ।
ਦੂਜਾ, ਉਹਦੇ ਵਿੱਚ ਉੱਲੀ ਰੋਗ ਦੀ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਹੈ। ਮੱਝਾਂ ਦੇ ਦੁੱਧ 'ਚ ਵੀ ਫਿਰ ਟੌਕਸਿਨ ਦੀ ਪ੍ਰੋਬਲਮ ਹੈ ਜਿਹੜੀ, ਉਹ ਬਹੁਤ ਜ਼ਿਆਦਾ ਆ ਜਾਂਦੀ ਹੈ। ਸੋ ਇਹਦੇ ਨਾਲ ਕੀ ਹੁੰਦਾ, ਜਦੋਂ ਐਸਿਡੋਸਿਸ ਵੀ ਹੋ ਰਹੀ ਹੈ, ਮਤਲਬ ਕਿ ਤੇਜ਼ਾਬੀਪਨ ਵੀ ਹੋ ਰਿਹਾ ਤੇ ਟੌਕਸਿਨ ਵੀ ਹੈ। ਜਦੋਂ ਪਸ਼ੂ ਦਾ ਤੇਜ਼ਾਬੀਪਨ ਵਧੂਗਾ, ਜਿਹੜਾ ਉਹਦੇ ਸਰੀਰ ਨੇ ਜ਼ਹਿਰੀਲੇ ਤੱਤ ਖਤਮ ਕਰਨੇ ਸੀ, ਉਹ ਖਤਮ ਕਰਨ ਦੀ ਸ਼ਕਤੀ ਰਿਊਮਨ ਦੀ ਖਤਮ ਹੋ ਜਾਂਦੀ ਹੈ, ਬਹੁਤ ਜ਼ਿਆਦਾ ਘਟ ਜਾਂਦੀ ਹੈ। ਮੰਨ ਲਓ ਆਮ ਬਹੁਤ ਜ਼ਿਆਦਾ ਹੱਦ ਤੱਕ ਜਿਹੜਾ ਪਸ਼ੂ ਦਾ ਰਿਊਮਨ ਹੈ, ਉਹ ਟੌਕਸਿਨਸ ਨੂੰ ਨਸ਼ਟ ਕਰ ਦਿੰਦਾ ਹੈ, ਪਰ ਸਿਰਫ ਉਦੋਂ ਜਦੋਂ ਪੀਐਚ ਸਹੀ ਹੈ। ਇਹ ਗੱਲ ਬੜੀ ਸਿੰਪਲ ਹੈ ਵੀ ਜਦੋਂ ਪੀਐਚ ਸਹੀ ਨਹੀਂ ਹੈਗੀ ਤਾਂ ਜਿਹੜੇ ਟੌਕਸਿਨ ਹੈਗੇ, ਜ਼ਹਿਰੀਲੇ ਤੱਤ ਹੈਗੇ, ਮਾਈਕੋਟੌਕਸਿਨ ਹੈਗੇ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਹੈਗੇ, ਜਾਂ ਰਿਊਮਨ ਦੇ ਤੇਜ਼ਾਬ ਕਰਕੇ ਬਣੇ ਹੋਏ, ਜ਼ਿਆਦਾ ਤੇਜ਼ਾਬ ਬਣਨ ਕਰਕੇ ਮਰੇ ਹੋਏ ਬੈਕਟੀਰੀਆ ਨੇ ਜਿਹੜੇ ਐਂਡੋਟੌਕਸਿਨ ਉਹ ਰਿਲੀਜ਼ ਕਰਦੇ ਆ ਜ਼ਹਿਰੀਲੇ ਤੱਤ, ਉਹ ਐਂਡੋਟੌਕਸਿਨ ਤੁਹਾਡੇ ਜਿਹੜੇ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ ਨੇ ਉਹ ਤੋਂ ਵੀ 9 ਲੱਖ ਗੁਣਾ ਖਤਰਨਾਕ ਨੇ। ਸੋ ਕੀ ਸਮੱਸਿਆ ਆਉਂਦੀ ਹੈ? ਪਸ਼ੂ ਦੇ ਅੰਦਰ ਸਰੀਰ 'ਚ ਜ਼ਹਿਰਵਾਦ ਫੈਲ ਜਾਂਦਾ ਹੈ, ਫਿਰ ਕਦੇ ਮੈਸਟਾਈਟਸ ਹੋ ਗਈ, ਇਹ ਪਸ਼ੂ ਨੇ ਕਦੇ ਗੱਭਣ ਨਹੀਂ ਹੋਣਾ, ਕਦੇ ਕੋਈ ਪੰਗਾ, ਕਦੇ ਕੋਈ ਪੰਗਾ, ਕਦੇ ਪਸ਼ੂ ਦੁੱਧ ਨਹੀਂ ਦੇ ਰਿਹਾ। ਗੱਲ ਇਹ ਹੈ, ਹੁਣ ਜੇ ਅਸੀਂ ਵਿਗਿਆਨ ਦਾ ਪੱਲਾ ਨਾ ਫੜਿਆ ਤਾਂ ਕੰਮ ਨਹੀਂ ਚੱਲਣਾ ਹੈਗਾ। ਔਰ ਇਹ 'ਚ ਬੜੀ ਸਪਸ਼ਟ ਗੱਲ ਹੈ, ਮੱਝਾਂ ਦੇ ਵਿੱਚ ਇਸ ਸਾਲ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ, ਔਰ ਇਹੀ ਪਸ਼ੂ ਤੁਹਾਡੇ ਹੈਗੇ ਜਿਹੜੇ ਜਦੋਂ ਵੀ ਕੋਈ ਬਿਮਾਰੀ ਹਲਕੀ ਜਿਹੀ ਫੈਲਦੀ ਹੈ, ਇਹ ਪਸ਼ੂ ਤੁਰੰਤ ਮਰ ਜਾਂਦੇ, ਕਿਉਂਕਿ ਇਹਨਾਂ ਦਾ ਸਿਸਟਮ ਪਹਿਲਾਂ ਹੀ ਹਿੱਲਿਆ ਹੁੰਦਾ, ਇਹਨਾਂ ਦਾ ਲਿਵਰ ਪਹਿਲਾਂ ਹੀ ਨਹੀਂ ਕੰਮ ਕਰ ਰਿਹਾ ਹੁੰਦਾ। ਔਰ ਇਹਨਾਂ ਦਾ ਹੱਲ ਕੋਈ ਲਿਵਰ ਟੌਨਿਕਾਂ ਦੇ ਨਾਲ ਨਹੀਂ ਹੈਗਾ। ਹੱਲ ਕੀ ਹੈ? ਤੂੜੀ ਦੀ ਮਾਤਰਾ ਤਾਜ਼ੇ ਸੂਏ ਪਸ਼ੂ ਨੂੰ ਕਿਲੋ ਤੋਂ ਜ਼ਿਆਦਾ ਨਾ ਦਿਓ। ਸੰਤੁਲਿਤ ਖੁਰਾਕ ਵਧੀਆ ਤੁਹਾਡੀ ਚਾਰੇ ਮੁਤਾਬਕ, ਚਾਹੇ ਬਰਸੀਮ ਹੈ, ਚਾਹੇ ਤੁਹਾਡੇ ਕੋਲ ਜਵੀ ਹੈ, ਚਾਹੇ ਮੱਕੀ ਦਾ ਅਚਾਰ, ਉਹਦੇ ਮੁਤਾਬਕ ਬਣਾਈ ਹੋਵੇ। FEED, ਚਾਰਾ ਤੇ ਤੂੜੀ ਜਿਹੜਾ ਹੈਗਾ ਰਲਾ ਕੇ ਦਿਓ। ਔਰ ਪਸ਼ੂ ਨੂੰ ਜਿਹੜੀ ਊਰਜਾ ਭਰਪੂਰ ਖੁਰਾਕ ਹੈ, ਉਹ 'ਚ ਕੀ ਹੈ ਵੀ ਗੁੜ ਜ਼ਰੂਰ ਦਿਓ, ਬਫਰ ਜ਼ਰੂਰ ਦਿਓ, ਲਾਈਵ ਯੀਸਟ ਜ਼ਰੂਰ ਦਿਓ, ਔਰ ਪਸ਼ੂ ਨੂੰ ਠੰਡ ਤੋਂ ਬਚਾ ਕੇ ਰੱਖੋ। ਗਿੱਲਾ ਦਾਣਾ ਛੱਡ ਦਿਓ, ਇਹਨੇ ਸਾਡਾ ਬੇੜਾ ਗਰਕ ਕਰ ਦੇਣਾ। ਮੈਂ ਬਹੁਤ ਲੋਕਾਂ ਨੂੰ ਮਿਲਦਾ, ਬਹੁਤ ਜ਼ਿਆਦਾ ਲੋਕਾਂ 'ਚ ਸਮੱਸਿਆਵਾਂ ਵੱਧ ਰਹੀਆਂ, ਦੂਜਾ ਹੱਲ ਕੋਈ ਨਹੀਂ ਹੈਗਾ। ਔਰ ਅਖੀਰ ਤੇ ਮੈਂ ਇਹ ਕਹੂੰਗਾ ਵੀ ਖੁਰਲੀਆਂ ਦੇ ਵਿੱਚ ਕਦੇ ਵੀ ਪਸ਼ੂ ਨੂੰ ਭੁੱਖਾ ਨਾ ਰਹਿਣ ਦਿਓ। ਪਾਣੀ ਠੰਡਾ ਨਾ ਹੋਵੇ। ਰਾਤ ਨੂੰ ਜੇ ਠੰਡਾ ਪਾਣੀ ਹੋਊਗਾ ਤਾਂ ਪਸ਼ੂ ਬਿਮਾਰ ਹੋਊਗਾ। ਜੇ ਖੁਰਲੀਆਂ ਖਾਲੀ ਹੋਣਗੀਆਂ, ਭੁੱਖੇ ਪਸ਼ੂ ਨੂੰ ਠੰਡ ਜ਼ਿਆਦਾ ਲੱਗੂਗੀ, ਭੁੱਖਾ ਪਸ਼ੂ ਜਲਦੀ ਬਿਮਾਰ ਹੋਊਗਾ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਵੀ ਇਹ ਗੱਲਾਂ ਤੇ ਅਮਲ ਕਰੀਏ। ਇਹ ਮਸਲੇ ਖੁਰਾਕ ਦੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।